لے جی، ہن اک غریب گھر دا بچہ سی۔ کنہاں دا؟ مراثیاں دا۔
اچھا جی۔
کہانی تہانوں سناؤں پوری ٹاپ دی، پولی پالی نہیں چھڈدا گل۔
اچھا جی۔
خوش ہو جاؤ گے سن کے۔
ہاں۔
اوہنوں چوری دی عادت پے گئی۔
اچھا جی۔
جیہڑے بچے سکول چ پڑھدے آ، کسے دی قلم چک لیندے آ، کسے دی کتاب چک لیندے آ۔ ایہہ چوری جیہڑی ماں بچے دی چیز گھرے جا کے پھڑدی اے، اوہ ماں چورنی ہوندی اے پہلاں۔ کل نوں فیر لئیں چک کے پت کوئی چیز ودھیا۔ اوہنوں عادت پک جاندی اے بچے نوں۔ جس وقت عادت پک گئی، سکول دے وچوں 8ویں 10ویں جدوں ہو گیا، اودوں زیادہ چوریاں کرن لگ گیا، وڈیاں چوریاں کرن لگ گیا، ہور بندے چوراں نال رہن لگ گیا۔ بہت بھیڑیاں عادتاں بن گئیاں۔ اپنے زمینداراں دے بچے بہت پٹے پئے نیں ایتھے، ساڈے پنڈ دے بہت پٹے گئے۔
آہو جی۔
کھوٹیاں عادتاں جنہاں دے بچیاں دے وچ چوری دیاں پے گئیاں۔ آہ کوئی ٹرانسفارمر کھول کے لے جاندا، کوئی کسے دا کچھ لے جاندا، پر کردے زمینداراں دیاں چوریاں۔ اوہ کی ہویا، اوہ مراثی اک گیا۔
اچھا جی۔
مراثی سچا سی وچارا۔
ہاں۔
کہندا وی ہن ایہہ سالا روز لانبھے لیاؤندا اے، ایہنوں آپاں ویچ دئیے۔
ہاں۔
کہندا، اوہ توں مینوں روز لانبھے لیاؤنا اے، چل میں تاں تینوں ویچوں گا۔ اوہ کہندا، ویچ دے پاپا۔
ہاں۔
ہولی ہولی اوہ مراثی لے کے کسے شہر دے وچ جا وڑیا، جتھے منڈی لگدی آ، کم کرن والے نوکر خریددے نیں جتھے، اوتھے لے گیا۔ کوئی گنڈھے لئی جاندا اے، کوئی مولیاں لئی جاندا اے، کوئی کچھ لئی جاندا اے، جیہے جیہے کوئی گاہک آؤندا کسے چیز دا۔ اوہ ایں گیڑے دیندا پھردا، منڈے دے ودھیا کپڑے پائے وے نیں۔ کہندا، وردہ لے لو، وردہ۔
ہاں۔
جدوں وردے دا ہوکا دتا وی بندہ لے لو کوئی مل،
ہاں، ہاں، ہاں۔
اک پٹھان آ گیا۔ پٹھان کہندا وی کنا کی مل اے؟
ہاں۔
مراثی کہندا جی 200 روپیہ مل اے۔
اچھا جی۔
کہندا 100 مراثن نوں پھڑا دوں، 100 آپ رکھ لوں۔
ہاں۔
اکو جیہا ای مل کریا۔
ہاں۔
اوہ پٹھان کہندا تھوڑا مل اے۔
ہاں۔
ہور کر۔ کہندا 400۔
ہاں۔
کہندا ہجے وی تھوڑا اے۔ کہندا 1000۔ مراثی کہندا 500-500 تاں آؤندا ای اے دوہاں جیاں نوں۔
ہاں۔
ਕਹਿੰਦਾ ਵੀ 1000 ਰੁਪਈਏ ਦੇ ਵਿੱਚ ਪੱਕਾ ਹੈ? ਕਹਿੰਦਾ ਜੀ ਪੱਕਾ।
ਠੀਕ ਹੈ।
ਉਹ ਜਿਸ ਵਕਤ ਪਠਾਨ ਨੇ ਖਰੀਦਿਆ, ਹਾਂ। ਉਹ ਕਹਿੰਦਾ ਮੇਰੀ ਗੱਲ ਇੱਕ ਸੁਣ ਲਾ। ਹਾਂ। ਕਹਿੰਦਾ ਮੈਨੂੰ ਹੈ ਚੋਰੀ ਦੀ ਆਦਤ।
ਅੱਛਾ ਜੀ।
ਮੈਂ ਚੋਰੀ ਕਰਦਾ। ਹਾਂ। ਮੇਰੇ ਪਿਓ ਨੇ ਮੈਨੂੰ ਤਾਂ ਵੇਚਿਆ। ਕਹਿੰਦਾ ਹੋਰ? ਕਹਿੰਦਾ ਚੋਰੀ ਕਰਨੋਂ ਤਾਂ ਮੈਂ ਤੈਨੂੰ ਹਟਾ ਦੂੰ। ਆਪਣੇ ਘਰੇ ਖਾਣ ਪੀਣ ਨੂੰ ਬਹੁਤ ਕੁਛ ਹੈ। ਫੇਰ ਕਹਿੰਦਾ ਇੱਕ ਮੈਨੂੰ ਚੁਗਲੀ ਕਰਨ ਦੀ ਆਦਤ ਹੈ। ਕਹਿੰਦਾ ਜੇ ਮੈਂ ਚੁਗਲੀ ਕਰਤੀ, ਫੇਰ ਗੁੱਸਾ ਨਾ ਮੰਨਿਓ ਮੈਨੂੰ, ਫੇਰ ਵੇਚਦੇ ਫਿਰੋ। ਕਹਿੰਦਾ ਵੀ ਨਾ ਅਸੀਂ ਤੂੰ ਚੁਗਲੀ ਕਰੀਂ, ਅਸੀਂ ਵੇਚਦੇ ਨਹੀਂ ਤੈਨੂੰ, ਜਿਹੀ ਮਰਜ਼ੀ ਚੁਗਲੀ ਕਰ ਲਾ। ਹੁਣ ਪਠਾਨ ਸੂਬੇਦਾਰ ਸੀਗਾ, ਉਹ ਕਹਿੰਦਾ, ਉਹਦਾ ਨਾਂ ਸੀ ਦਾਰਾ, ਮਰਾਸੀ ਦੇ ਮੁੰਡੇ ਦਾ ਨਾਂ।
ਅੱਛਾ ਜੀ।
ਦਾਰਾ ਨਾਂ ਸੀ। ਕਹਿੰਦਾ, ਦਾਰਿਆ ਬੇਟਾ, ਚੱਲ ਤੈਨੂੰ ਮੈਂ ਭਰਤੀ ਕਰਾ ਦਿੰਦਾ। ਹਾਂ। ਕਹਿੰਦਾ, ਕਰਾ ਦੇ ਬਾਪੂ ਜੀ। ਹਾਂ। ਬੱਚੇ ਨੂੰ ਵੀ ਭਰਤੀ ਕਰਾਤੀ। ਉਹ ਹੁਣ ਭਰਤੀ ਹੋਇਆ ਵਾ ਦਾਰਾ ਤੇ ਸੂਬੇਦਾਰ ਪੈਨਸ਼ਨ ਹੋਣ ਵਾਲਾ ਹੋ ਗਿਆ। ਪੈਨਸ਼ਨ ਹੋ ਗਈ ਉਹਦੀ। ਹਾਂ। ਦਾਰਾ ਘਰੇ ਆ ਗਿਆ। ਹਾਂ, ਸੂਬੇਦਾਰ।
ਅੱਛਾ ਜੀ।
ਸੂਬੇਦਾਰ ਘਰੇ ਆ ਕੇ ਕਹਿੰਦੀ, ਮੁੰਡਾ? ਕਹਿੰਦਾ, ਨੌਕਰੀ ਦੇ ਵਿੱਚ ਲਾਤਾ। ਹਾਂ। ਪਹਿਲਾਂ ਤਾਂ ਆਪਣੀ ਪੈਨਸ਼ਨ ਦਾ ਹੀ ਨਹੀਂ ਮੁੱਕਣਾ ਆਪਣੇ ਘਰੋਂ ਪੈਸਾ ਟਕਾ। ਹਾਂ। ਫੇਰ ਕਹਿੰਦਾ, ਵੇਖ ਲਾ, ਮੁੰਡਾ ਭਰਤੀ ਹੋਇਆ ਵਾ, ਉਹਦੀ ਨੌਕਰੀ ਆਉਣ ਲੱਗ ਜੂ। ਕਹਿੰਦੀ ਜੀ, ਬਹੁਤ ਚੰਗਾ ਕੰਮ ਕਰਿਆ। ਇਹ ਜਦੋਂ ਗੌਰਮੈਂਟ ਦਾ ਜੰਗ ਲੱਗਦਾ ਨਾ, ਉਦੋਂ ਪੁਰਾਣੇ ਮੁਲਾਜ਼ਮਾਂ ਨੂੰ ਗੌਰਮੈਂਟ ਸੱਦ ਲੈਂਦੀ ਹੈ।
ਹਾਂਜੀ।
ਹਾਂ। ਜੰਗ ਦੇ ਵਿੱਚ, ਕਿਉਂ ਉਹਨਾਂ ਕੋਲ ਤਜਰਬੇ ਹੁੰਦੇ ਨੇ, ਹਾਂ, ਲੜਨ ਦੇ। ਗੌਰਮੈਂਟ ਦਾ ਜੰਗ ਲੱਗ ਗਿਆ, ਜਿਵੇਂ ਹੁਣ ਲੱਗਿਆ ਪਿਆ। ਉਸ ਪਠਾਨ ਨੂੰ ਫੌਜ ਦੇ ਵਿੱਚ ਸੱਦ ਲਿਆ।
ਅੱਛਾ ਜੀ।
ਹੁਣ ਦਾਰਾ ਵੀ ਫੌਜ ਦੇ ਵਿੱਚ ਹੈ। ਹੁਣ ਜਦੋਂ ਸਾਲ 2 ਸਾਲ ਹੋ ਜਾਣ ਨੌਕਰੀ ਕਰਦੇ ਨੂੰ, ਫੇਰ ਉਹਨੂੰ ਛੁੱਟੀ ਤਾਂ ਗੌਰਮੈਂਟ ਤੋਂ ਲੈਣੀ ਪੈਂਦੀ ਹੈ। ਦਾਰਿਆ, ਤੇਰੀ ਬੇਬੇ ਹੁਣ ਇਕੱਲੀ ਹੈ ਘਰੇ ਪੁੱਤ, ਤੂੰ 10 ਦਿਨਾਂ ਦੀ ਛੁੱਟੀ ਲੈ ਕੇ ਵਗ ਜਾ, ਫੇਰ ਆ ਜਾਈਂ। ਤੇਰੀ ਬੇਬੇ ਨੇ ਤਾਂ ਪੈਸਾ ਟਕਾ ਦੇ ਆ, ਕੋਈ ਚੀਜ਼ ਵਸਤ ਲਿਆਉਣ ਵਾਲੀ ਹੁੰਦੀ ਆ, ਉਹ ਲਿਆ ਕੇ ਘਰੇ ਦੇ ਆਈਂ।
ਹਾਂਜੀ।
ਤੇ ਮੈਂ ਇੱਥੇ ਨੌਕਰੀ ਤੇ ਹਾਂਗਾ ਹਲੇ। ਕਹਿੰਦਾ, ਚੰਗਾ ਪਿਤਾ ਜੀ, ਜਾਨਾ ਮੈਂ ਘਰੇ।
ਘਰੇ ਆ ਗਿਆ। ਨੌਕਰਨੀ ਕਹਿੰਦੀ, "ਮਾਤਾ, ਬੀਬੀ, ਉਹ ਆਉਂਦਾ ਆਪਣਾ ਦਾਰਾ।" ਦਾਰਾ ਜਾ ਵੜਿਆ, ਸਿਰ ਨਵਾਇਆ ਆਪਦੀ ਮਾਂ ਨੂੰ। ਖੁਸ਼ ਹੋ ਗਈ। "ਦਾਰਿਆ, ਤੇਰਾ ਬਾਪੂ ਜੀ ਤਕੜਾ ਹੈ?" ਚੁੱਪ ਕਰ ਗਿਆ, ਬੋਲਿਆ ਹੀ ਨਾ। ਅੱਛਾ ਜੀ। "ਪੁੱਤ, ਕੀ ਹੋ ਗਿਆ ਦਾਰਿਆ, ਬੋਲਦਾ ਕਿਉਂ ਨਹੀਂ? ਤੇਰਾ ਬਾਪੂ ਜੀ ਤਕੜਾ ਹੈ?" ਫੇਰ ਨਾ ਬੋਲਿਆ। ਤੀਜੀ ਵਾਰ ਫੇਰ ਕਹਿੰਦੀ, "ਤੇਰਾ ਬਾਪੂ ਜੀ ਤਕੜਾ ਹੈ?" ਕਹਿੰਦਾ, "ਮੇਰਾ ਬਾਪੂ ਤਾਂ ਮਰ ਗਿਆ ਬੇਬੇ।" ਕਹਿੰਦਾ, "ਮੇਰਾ ਬਾਪੂ ਤਾਂ ਮਰ ਗਿਆ।" ਰੋਣ ਲੱਗ ਗਈ। ਹੋਰ ਇਕੱਠੇ ਹੋ ਗਈਆਂ ਆਂਢਣਾਂ ਗੁਆਂਢਣਾਂ। "ਕੀ ਹੋ ਗਿਆ ਭੈਣੇ?" ਕਹਿੰਦੀ, "ਹੋ ਕੀ ਗਿਆ?" ਕਹਿੰਦੀ, "ਪਠਾਣ ਮਰ ਗਿਆ।" ਅੱਛਾ। ਤੇ ਫੇਰ ਕਹਿੰਦੀ, "ਉਹਦੀ ਦੋਸਤ ਇੱਥੇ ਮੰਗਾ ਲਓ।" ਹਾਂ। ਉਹ ਕਹਿੰਦੀ, "ਗੌਰਮਿੰਟ ਦਾ ਬੰਦਾ, ਗੌਰਮਿੰਟ ਦੇ ਵਿੱਚ ਮਰੇ ਵੇ ਨੂੰ ਇੱਥੇ ਕਿਵੇਂ ਲਿਆਉਣ ਦੇ ਦੇਣ? ਹਾਂ। ਫੌਜੀ ਤਾਂ ਜਿਹੜੇ ਸ਼ਹੀਦ ਹੋ ਜਾਂਦੇ, ਉਹ ਉੱਥੇ ਹੀ ਸਤਿਕਾਰ ਕਰ ਦਿੰਦੇ ਨੇ। ਹਾਂ। ਆਪਣੇ ਕੋਲ ਤਾਂ ਆਉਣ ਨਹੀਂ ਦੇਣਾ।" ਹਾਂ। ਇੱਥੋਂ ਦੇਖ ਲਾ, ਛੁੱਟੀ ਕੱਟ ਕੇ ਚਲਿਆ ਗਿਆ, ਛਾਪੇ ਛੂਪੇ ਕਰੇ ਵਧੀਆ। ਅੱਛਾ। ਜਿਸ ਵਕਤ ਮੁੜ ਗਿਆ, ਜਿਸ ਵਕਤ ਫੌਜ ਦੇ ਵਿੱਚ ਗਿਆ, "ਦਾਰਿਆ," ਪਠਾਣ ਕਹਿੰਦਾ, "ਤੇਰੀ ਬੀਬੀ ਤਕੜੀ ਹੈ?" ਚੁੱਪ। ਅੱਛਾ। ਛੇ ਸੱਤ ਵਾਰੀ ਜਦੋਂ ਪੁੱਛਿਆ, ਕਹਿੰਦਾ, "ਕੀ ਗੱਲ ਹੈ, ਢਿੱਲੀ ਮੱਠੀ ਤਾਂ ਨਹੀਂ ਹੋ ਗਈ?" ਕਹਿੰਦਾ, "ਇਹ ਢਿੱਲੀ ਮੱਠੀ ਕਾਹਨੂੰ ਹੋ ਗਈ, ਉਹ ਤਾਂ," ਕਹਿੰਦਾ, "ਮੈਂ ਤਾਂ ਕਬਰਾਂ 'ਚ ਵੀ ਦੱਬਿਆ ਮਰ ਗਈ।" ਕਹਿੰਦਾ, "ਜੀ ਮੈਂ ਤਾਂ ਕਬਰਾਂ 'ਚ ਵੀ ਦੱਬਿਆ ਏ, ਉਹ ਤਾਂ ਮਰ ਗਈ।" ਅੱਛਾ। ਹੁਣ ਦਾਰਾ ਕਹਿੰਦਾ, ਪਠਾਣ ਕਹਿੰਦਾ, ਲੜਾਈ ਬੰਦ ਹੋ ਗਈ, ਪਿਲਸਣ ਹੋ ਗਈ। ਕਹਿੰਦਾ, "ਦਾਰਿਆ, ਫੇਰ ਆਪਾਂ ਹੁਣ ਕੀ ਕਰਨਾ ਇੱਥੇ ਰਹਿ ਕੇ?" ਕਹਿੰਦਾ, "ਆਪਾਂ ਹੁਣ," ਪਠਾਣ ਕਹਿੰਦਾ, "ਸਾਧ ਬਣਦਾ ਮੈਂ ਤਾਂ ਭਾਈ।" ਅੱਛਾ ਜੀ। ਕਹਿੰਦਾ, "ਬਾਪੂ ਜੀ, ਜੇ ਤੂੰ ਸਾਧ ਬਣਦਾ, ਮੈਂ ਤੇਰਾ ਚੇਲਾ ਬਣ ਜਾਨਾ। ਅੱਛਾ। ਮੈਂ ਤਾਂ ਤੇਰਾ ਵਿਸਾਹ ਨਹੀਂ ਕਰਦਾ ਪਿਤਾ ਜੀ।" ਹੁਣ ਸਾਧ ਬਣ ਗਏ ਦੋਹੇਂ ਜਾਣੇ। ਹਾਂ। ਸਾਧ ਬਣ ਕੇ ਦੁਨੀਆ ਦਾ ਸੈਰ ਕਰਦੇ ਫਿਰਦੇ ਨੇ। ਹੁਣ ਹੌਲੀ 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 ਦਾਰਾ ਉਸੇ ਪਠਾਣ ਦੇ ਪਿੰਡ ਕੰਨੀ ਲੈ ਆਇਆ। ਹਾਂ। ਉਹ ਕਹਿੰਦਾ, "ਦਾਰਿਆ, ਆਪਾਂ ਇਹ ਪਿੰਡ ਦੇ ਵਿੱਚ ਜਾ ਕੇ ਕੀ ਕਰਨਾ ਹੈ?" ਹਾਂ। ਕਹਿੰਦਾ, "ਲੋਕ ਆਖਣਗੇ, ਉਹ ਪਠਾਣ ਆ ਸਾਧ ਬਣਿਆ ਫਿਰਦਾ, ਫੌਜੀ ਸੀ ਪਹਿਲਾਂ।" ਹਾਂ। ਕਹਿੰਦਾ, "ਕੋਈ ਕੁਛ ਆਖੂ, ਕੋਈ ਕੁਛ ਆਖੂ। ਹਾਂ। ਆਪਾਂ ਪਾਸੇ ਚਲਿਆ ਜਾ।" ਹਾਂ। ਕਹਿੰਦਾ, "ਨਾ ਜੀ।" ਹੁਣ ਉਸ ਬੀਹੀ ਪੈ ਕੇ ਜਿੱਧਰ ਪਠਾਣੀ ਦਾ ਘਰ ਸੀ, ਹੁਣ ਸਾਧ ਬਣਿਆ ਵਾ, ਨੌਕਰਨੀ ਰੱਖੀ ਵੀ ਆ ਪਠਾਣੀ ਦੀ। ਅੱਛਾ ਉਹ ਤਾਂ ਜਦੋਂ ਨੌਕਰਨੀ ਰੱਖੇ ਨੇ ਤਾਂ ਦਾਰਾ ਦਿਸ ਗਿਆ ਆਉਂਦਾ। ਦਾਰਾ ਮਗਰ, ਪਠਾਣ ਮੂਹਰੇ ਲਾਇਆ ਵਾ।
ਹਾਂ।
ਜਦੋਂ ਕਹਿੰਦੀ ਨੌਕਰਨੀ, ਕਹਿੰਦੀ, "ਬੇਬੇ, ਮਾਤਾ।" "ਹਾਂ।" "ਉਹ ਪਠਾਨ ਸਾਹਿਬ ਸਾਧ ਬਣਿਆ ਆਉਂਦਾ ਹੈ।" ਕਹਿੰਦੀ, "ਨਪੁੱਤੇ ਦੀ, ਭੂਤ ਨਾ ਬਣ ਗਿਆ ਹੋਵੇ।"
ਹਾਂ।
ਕਹਿੰਦੀ, "ਦਾਰਾ ਨਾਲ।"
ਹਾਂ।
ਜਿਸ ਵਕਤ ਪਠਾਣੀ ਨਿਕਲੀ ਨਾ ਅੰਦਰੋਂ ਬਾਹਰ, ਪਠਾਣੀ ਨੇ ਪਛਾਣ ਕਰ ਲਈ ਵੀ ਦਾਰਾ ਵੀ ਨਾਲ, ਭੂਤ ਤਾਂ ਨਹੀਂ ਇਹ, ਜਿਹੜਾ ਸਾਹਮਣੇ ਹੀ ਹੈ।
ਹਾਂ।
ਪਠਾਣੀ ਨੇ ਤਾਂ ਭੱਜ ਕੇ ਚਰਨ ਫੜ ਲਏ ਜਾ ਕੇ।
ਹਾਂ।
ਚਰਨ ਫੜ ਕੇ ਨਮਸਕਾਰ ਕਰਕੇ ਪਲੰਘ ਡਾਹਿਆ, ਵਧੀਆ ਉੱਤੇ ਬਿਸਤਰਾ ਵਿਛਾਇਆ।
ਅੱਛਾ ਜੀ।
ਦਾਰੇ ਨੂੰ ਵੀ ਡਾਹ ਤਾ। ਹੁਣ ਪਠਾਣ ਪਠਾਣੀ ਕੰਨੀ ਝਾਕੀ ਜਾਂਦਾ, ਪਠਾਣ ਪਠਾਣੀ ਕੰਨੀ ਝਾਕੀ ਜਾਂਦੀ ਹੈ। ਕਹਿੰਦਾ, "ਯਾਰ, ਇਹਨੇ ਇਹ ਕੀ ਗੱਲ ਕਰਿਆ?" ਕਹਿੰਦਾ, "ਪਠਾਣੀ ਮਰ ਗਈ ਨਾ, ਆਪਾਂ ਦੋਹੇਂ ਜਿਉਂਦੇ ਆਂ।
ਹਾਂ।
ਆਪਾਂ ਦੋਨੇ ਜਿਉਂਦੇ ਆਂ।" ਉਹਦੇ ਕੰਨੀ ਕੌੜ ਜਿਹੀ ਅੱਖ ਕਰਕੇ ਝਾਕਿਆ।
ਅੱਛਾ ਜੀ।
ਦਾਰਾ ਕਹਿੰਦਾ, "ਬਾਪੂ ਜੀ, ਕਿਵੇਂ ਘਬਰਾ ਕੇ ਜੇ ਝਾਕਦੇ ਹੋ? ਜਦੋਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਵੀ ਮੈਨੂੰ ਚੁਗਲੀ ਦੀ ਆਦਤ ਹੈਗੀ।
ਅੱਛਾ।
ਹੈਂ?
ਹਾਂ।
ਇਹ ਤਾਂ ਮੈਂ ਜਿਵੇਂ ਕਬੀਰ ਭਗਤ ਨੇ ਲੋਈ ਨੇ ਕਰੀ ਸੀ, ਕਹਿੰਦਾ ਮੈਂ ਤਾਂ ਇੱਕ ਚੁਗਲੀ, ਜਿਹੜਾ ਚੁਗਲ ਹੁੰਦਾ ਨਾ, ਇਹ ਦੁਨੀਆ ਨੂੰ ਮਰਵਾ ਦਿੰਦਾ ਹੈ।
ਹਾਂ।
ਕਹਿੰਦਾ ਮੈਂ ਤਾਂ ਇਹ ਚੁਗਲੀ ਕਰੀ ਹੈ, ਤੁਹਾਨੂੰ ਮਰਵਾਇਆ ਤਾਂ ਹੈ ਨਹੀਂ। ਉਹ ਮੈਂ ਤੁਹਾਡਾ ਪਰਤਾਵਾ ਲੈਣ ਦੇ ਮਾਰੇ ਨੇ ਆਖਤਾ ਵੀ ਮੈਂ ਫੌਜ ਚ ਜਾ ਕੇ ਆਖਤਾ ਪਠਾਣੀ ਮਰ ਗਈ।
ਹੂੰ।
ਉਧਰ ਜਦੋਂ ਆਪਾਂ ਘਰ ਨੂੰ ਆਏ, ਕਹਿੰਦਾ ਵੀ ਪਠਾਣ ਸਾਧ ਮਰ ਗਿਆ। ਤੇ ਤੁਸੀਂ ਹੋ ਤਾਂ ਜਿਉਂਦੇ ਹੀ।
ਹਾਂ।
ਕਹਿੰਦਾ, "ਹਾਂ, ਠੀਕ ਹੈ ਪੁੱਤ, ਜਿਉਂਦੇ ਆ।" ਉਸ ਸ਼ਹਿਰ ਦਾ ਇੱਕ ਬਾਦਸ਼ਾਹ ਸੀ।
ਅੱਛਾ ਜੀ।
ਉਹ ਬਾਦਸ਼ਾਹ ਨੂੰ ਕਿਸੇ ਪਾਸੇ ਜੰਗ ਦੀ ਲੋੜ ਪੈ ਗਈ। ਜਦੋਂ ਜੰਗ ਦੀ ਲੋੜ ਪਈ, ਰਾਜ ਭਾਗ ਕਿਸੇ ਨੌਕਰ ਨੂੰ ਸੰਭਾ ਕੇ, ਵਜ਼ੀਰ ਨੂੰ ਸੰਭਾਤਾ ਵੀ ਰਾਜ ਭਾਗ ਤੈਂ ਸਾਂਭਣਾ ਹੈ, ਕੋਈ ਚੋਰੀ ਨਾ ਹੋਵੇ, ਕੋਈ ਮੇਰੇ ਪਬਲਿਕ ਨੂੰ ਦੁੱਖ ਨਾ ਹੋਵੇ।
ਹਾਂਜੀ।
ਤੇ ਫੌਜ ਦਾ ਸਮਾਨ ਲੈ ਕੇ ਰਾਜੇ ਨੇ ਬਾਹਰ ਤੰਬੂ ਲਵਾ ਤੇ। ਅਸਲਾ ਬਹੁਤ ਹੁੰਦਾ ਫੌਜ ਦੇ ਵਿੱਚ। ਮਾਇਆ ਵੀ ਕੋਲੇ ਹੁੰਦੀ ਆ ਫੌਜ ਬੇਗਾ ਬਾਦਸ਼ਾਹ ਦੇ। ਕਿਹੜੇ ਵੇਲੇ ਕੋਈ ਚੀਜ਼ ਹਥਿਆਰ ਲੈਣਾ ਪੈ ਜਾਂਦਾ, ਕੋਈ ਖਾਣਾ ਦਾਣਾ ਮੰਗਾਉਣਾ, ਮਾਇਆ ਤੋਂ ਬਿਨਾਂ ਤਾਂ ਕੰਮ ਹੀ ਨਹੀਂ ਨਾ ਚੱਲਦਾ। ਹੁਣ ਦਾਰੇ ਨੂੰ ਚੋਰੀ ਦੀ ਆਦਤ ਸੀ।
ਅੱਛਾ ਜੀ।
ਜਿਸ ਵਕਤ ਤੰਬੂ ਬਾਹਰ ਲੱਗੇ ਪਏ ਫੌਜ ਦੇ, ਦਾਰੇ ਨੇ ਤਾਂ ਗੱਲ ਪਿਛਲੀ ਜਾਗ ਪਈ। ਦਾਰਾ ਤਾਂ ਜੀ ਗਿਆ ਕੁੱਤਾ ਜਿਹਾ ਬਣ ਕੇ, ਇੱਕ 5000 ਦੀ ਥੈਲੀ ਚੱਕ ਲਿਆਇਆ।
ਚੱਕ ਕੇ ਲਿਆ ਕੇ ਘਰੇ ਰੱਖ ਤੀ। ਕਹਿੰਦਾ, "ਓਏ ਦਾਰਿਆ ਇਹ?" ਕਹਿੰਦਾ, "ਜੀ ਮੈਂ ਰਾਜੇ ਦੇ ਚੋਰੀ ਕਰਕੇ ਲਿਆਇਆ।" ਕਹਿੰਦਾ, "ਸਾਲਾ ਫੜਿਆ ਨਾ ਜਾਈਂ।" ਕਹਿੰਦਾ, "ਜੀ ਮੈਨੂੰ ਨਹੀਂ ਫੜ ਸਕਦਾ।"
ਅੱਛਾ ਜੀ।
ਜੋ ਤੜਕੇ ਨੂੰ ਪੜਤਾਲ ਹੋਈ ਵੀ ਇੱਕ 5000 ਦੀ ਥੈਲੀ ਲੈ ਗਿਆ ਚੱਕ ਕੇ, ਫੌਜੀਆਂ ਦਾ ਪੂਰਾ ਪਹਿਰਾ ਸਖਤ ਲਾ ਤਾ। ਜਿਹੜੇ ਪਾਸੇ ਜਾਂ ਇੱਧਰੋਂ ਪਿੰਡ ਕੰਨੀ ਆਉਂਦਾ, ਇੱਧਰ ਲਾ ਤਾ ਪਹਿਰਾ, ਪਿੰਡ ਕੰਨੀ ਲਾ ਤਾ, ਇੱਕ ਬਾਹਰਲੇ ਪਾਸੇ ਲਾ ਤਾ। ਹਾਂ ਜੀ। ਇੱਕ ਪਾਸਾ ਵਿਹਲਾ ਹੈ। ਹਾਂ। ਦਾਰਾ ਉਸ ਪਾਸੇ ਗਿਆ। ਹਾਂ। ਦੂਜੇ ਦਿਨ ਫੇਰ ਇੱਕ ਥੈਲੀ ਚੱਕ ਗਿਆ।
ਅੱਛਾ ਜੀ।
ਰਾਜਾ ਕਹਿੰਦਾ, "ਓਏ ਜੰਗ ਤਾਂ ਜਦੋਂ ਲੜਾਂਗੇ ਵੇਖੀ ਜਾਊ, ਭੈਣ ਦਾ ਘਰੇ ਜੰਗ ਲੱਗ ਗਿਆ।"
ਵੀ ਇੰਨੇ ਪਹਿਰੇ ਚੋਂ ਲੈ ਜਾਂਦਾ।
ਉਸ ਰਾਜੇ ਨੇ ਨਾ ਇੱਕ ਖਾਈ ਪਟਾ ਤੀ।
ਅੱਛਾ ਜੀ।
ਪੰਜ ਕਰਮਾਂ ਦੀ। ਹਾਂ। ਜਦੋਂ ਪੰਜ ਕਰਮਾਂ ਦੀ ਖਾਈ ਪਟਾਈ ਨਾ, ਵਿੱਚ ਤਲਵਾਰਾਂ ਚੀਜ਼ਾਂ ਧਰਤੀਆਂ। ਹਾਂ। ਵੀ ਜਦੋਂ ਚੋਰ ਆਊਗਾ, ਜੇ ਟੱਪ ਵੀ ਗਿਆ, ਹਾਂ। ਜਦੋਂ ਥੈਲੀ ਲੈ ਕੇ ਲੰਘੂਗਾ, ਉਦੋਂ ਤਾਂ ਫਿਰ ਡਿੱਗੂ ਨਾ, ਬੋਝ ਹੋ ਜੂ ਪਿੱਛੇ। ਹਾਂ। ਹੁਣ ਦਾਰਾ ਫੌਜੀ ਰਿਹਾ ਬਈ, ਦਾਰੇ ਨੇ ਤਾਂ ਪਿਛਲੇ ਪਾਸੇ ਪੇਟੀ ਲਾਈ ਵੀ। ਹਾਂ। ਦਾਰਾ ਤਾਂ ਚੋਰੀ ਕਰਕੇ ਫੇਰ 5000 ਦੀ ਥੈਲੀ ਲੈ ਕੇ ਆ ਗਿਆ।
ਅੱਛਾ ਜੀ।
ਰਾਜਾ ਕਹਿੰਦਾ ਵੀ ਬੜਾ ਸਾਲਾ ਤਾਂ ਚੋਰ ਕਾਹਦਾ ਨਾ, ਇਹ ਤਾਂ ਸਾਰੇ ਮੇਰੇ ਸ਼ਹਿਰ ਨੂੰ ਵੀ ਖਤਮ ਕਰ ਦੂ ਚੋਰੀ ਕਰ ਕਰਕੇ। ਹਾਂ। ਮੇਰਾ ਰਾਜ ਭਾਗ ਹੀ ਨਹੀਂ ਇਹਨੇ ਤਾਂ ਛੱਡਣਾ। ਹਾਂ। ਇਹਨੂੰ ਫੜੋ।
ਅੱਛਾ ਜੀ।
ਰਾਜੇ ਨੇ ਸਾਰੇ ਮੀਰ ਵਜ਼ੀਰ ਇਕੱਠੇ ਕਰਕੇ, ਦਾਰਾ, ਉਹ ਜਿਹੜਾ ਦਾਰਾ ਸੀ, ਉਹ ਵੀ ਫੌਜ ਦੇ ਵਿੱਚ ਰੋਜ਼ ਰਾਜੇ ਦੇ ਕੋਲ ਜਾਂਦਾ।
ਅੱਛਾ ਜੀ।
ਤੇ ਮਰਾਸੀ ਵੀ ਜਾਂਦਾ। ਦਾਰਾ ਤਾਂ ਮਰਾਸੀ ਸੀਗਾ ਹੀ, ਹਾਂ। ਤੇ ਸੂਬੇਦਾਰ ਵੀ। ਉੱਥੇ ਗੱਲਾਂ ਬਾਤਾਂ ਸੁਣਿਆ ਕਰਨ, ਅੱਛਾ ਜੀ। ਸੁਣ ਕੇ ਆ ਜਾਇਆ ਕਰੇ। ਕਹਿੰਦੇ ਜੀ ਚੋਰ ਤਾਂ ਬਹੁਤ ਸਖਤ ਹੈ, ਚੋਰ ਫੜਨਾ ਬਹੁਤ ਮੁਸ਼ਕਲ ਹੈ। ਇੱਕ ਵੇਸਵਾ ਕਹਿੰਦੀ, ਜੀ ਮੈਂ ਫੜ ਸਕਦੀ ਹਾਂ।
ਅੱਛਾ ਜੀ।
ਜੇ ਚੋਰ ਭੱਜੇ ਨਾ, ਜੇ ਮੈਂ ਚੋਰੀ ਕਰਦਾ ਫੜ ਲਿਆ ਨਾ, ਮੈਂ ਆ ਜਨਾਨੀ, ਉਹ ਹੈ ਮਰਦ। ਤੇ ਮੈਂ ਮਰਦ ਦੇ ਵਿੱਚ ਤਾਂ ਡੂਢਾ ਜ਼ੋਰ ਹੈ। ਤੇ ਮੈਂ ਚੋਰੀ, ਜਨਾਨੀ ਕਹਿੰਦੀ ਮੈਂ ਫੜ ਸਕਦੀ ਹਾਂ ਉਹਨੂੰ।
ਅੱਛਾ ਜੀ।
ਰਾਜੇ ਨੂੰ ਕਹਿੰਦੀ, ਜੀ ਮੈਨੂੰ ਚਾਰ ਇੱਟਾਂ ਦੇ ਦਿਓ। ਉਹ ਦਾਰਾ ਕਹਿੰਦਾ, ਚੋਰ ਇਹੋ ਜਿਹਾ ਵੀ ਉਹ ਧੱਕਾ ਨਹੀਂ ਕਰੂਗਾ।
ਅੱਛਾ ਜੀ।
ਜਨਾਨੀ ਦੇ ਮੂਹਰੋਂ ਭੱਜੂ ਨਹੀਂ। ਚਾਰ ਇੱਟਾਂ ਲੈ ਲਈਆਂ ਸੋਨੇ ਦੀਆਂ।
ਅੱਛਾ ਜੀ।
ਚਾਰ ਇੱਟਾਂ ਪਾਵਿਆਂ ਦੇ ਥੱਲੇ ਲਾ ਕੇ ਵੇਸਵਾ ਨੇ ਤੇ ਇੱਕ ਰਸਤੇ ਦੇ ਵਿੱਚ ਬਹਿ ਗਈ। ਹੁਣ ਦਾਰਾ ਕਹਿੰਦਾ ਵੀ ਚੋਰੀ ਕਰਨੀ ਆਪਾਂ ਜ਼ਰੂਰ ਹੈ, ਕਰਨੀ ਵੀ ਇਹ ਇੱਟਾਂ ਦੀ ਹੈ।
ਅੱਛਾ ਜੀ।
ਦਾਰਾ ਤਾਂ ਜੀ ਇੱਕ ਤੇਲੀਆਂ ਦੇ ਘਰੇ ਜਾ ਵੜਿਆ। ਕਹਿੰਦਾ, "ਯਾਰ, ਤੇਲ ਦੇਈਂ।"
ਅੱਛਾ ਜੀ।
ਉਹ ਜਦੋਂ ਵਕਤ ਰਾਤ ਹੋ ਜਾਂਦੀ ਹੈ ਨਾ, ਮੋਘੇ ਰੱਖੇ ਹੁੰਦੇ ਆ ਠੇਕੇਦਾਰਾਂ ਨੇ ਰੱਖੇ, ਵੇਖੇ ਨਾ ਸ਼ਰਾਬ ਵਾਲਿਆਂ ਦੇ, ਉਹਦੇ ਵਿੱਚ ਦੀ ਦੇ ਦਿੰਦੇ ਨੇਗੇ ਤੇਲ, ਜੇ ਕੋਈ ਲੋੜ ਵੀ ਪੈ ਜੇ। ਉਹ ਕਹਿੰਦਾ ਜੀ, ਆ ਕਹਿੰਦਾ, "ਭਾਂਡਾ ਫੜਾ।" ਉਹ ਕਹਿੰਦਾ ਜੀ, ਦਾਰੇ ਨੇ ਬਾਂਹ ਕੱਢ ਕੇ ਭਾਂਡਾ ਤਾਂਹ ਨੂੰ ਚੱਕਿਆ। ਕਹਿੰਦਾ ਜੇ ਪਿੱਛੇ ਹਟ ਗਿਆ ਦਾਰਾ ਥੋੜ੍ਹਾ ਜਿਹਾ।
ਅੱਛਾ ਜੀ।
ਜੋ ਪਿੱਛੇ ਹਟਿਆ, ਉਹ ਕਹਿੰਦਾ, "ਲੈ ਫੜਾ।" ਉਹਨੇ ਅੰਦਰੋਂ ਬਾਂਹ ਕੱਢ ਲਈ ਤੇਲੀ ਨੇ, ਉਹਨੇ ਇੱਥੇ ਮਾਰਿਆ ਛੁਰਾ।
ਅੱਛਾ ਜੀ।
ਦਾਰੇ ਨੇ ਬਾਂਹ ਵੱਢ ਲਈ। ਬਾਂਹ ਵੱਢ ਕੇ ਵਾਪਸ ਭੱਜ ਗਿਆ। ਵਾਪਸ ਭੱਜਿਆ ਤੇ ਉਸ ਬੇਸਵਾ ਜਿੱਥੇ ਮੰਜਾ ਡਾਹੀ ਪਈ ਸੀ, ਹੁਣ 2 ਘੰਟੇ ਬੈਠੀ, ਤਿੰਨ ਬੈਠੀ ਰਹੀ ਤੇ ਚੋਰ ਆ ਗਿਆ। ਚੋਰ ਨੇ ਨੀਵੀਂ ਪਾ ਕੇ ਜਦੋਂ ਇੱਟ ਕੱਢਣ ਲੱਗਿਆ ਤੇ ਉਹ ਬੇਸਵਾ ਜਾਗਦੀ ਸੀ। ਉਹਨੇ ਜਦੋਂ ਬਾਂਹ ਫੜਨ ਲੱਗੀ ਨਾ, ਹੁਣ ਐਸ ਹੱਥ ਨਾਲ ਤਾਂ ਪਾਵਾ ਚੱਕ ਲਿਆ ਤਾਂਹ ਤੇ ਐਸ ਹੱਥ ਨਾਲ ਇੱਟ ਰਸਕਾ ਲਈ। ਜਦੋਂ ਇੱਟ ਰਸਕਾਈ ਤੇ ਉਹਨੇ ਉਹ ਜਿਹੜੀ ਬਾਂਹ ਵੱਢੀ ਵੀ ਸੀ, ਕਹਿੰਦੀ, "ਜੇ ਮਰਦ ਐ ਥਾਂ ਖੜ੍ਹ ਜੀਂ।" ਇੱਥੇ ਹੱਥ ਪਾ ਲਿਆ ਪੌਂਚੇ ਨੂੰ।
ਅੱਛਾ ਜੀ।
ਬੇਸਵਾ ਨੇ। ਕਹਿੰਦਾ, "ਮੇਰੀ ਗੱਲ ਸੁਣ ਲੈ ਇੱਕ।" ਕਹਿੰਦਾ, "ਜਦੋਂ ਮੇਰੇ ਪਾਵੇ ਥੱਲੇ ਹੱਥ ਦੇ ਲੈ ਭਾਵੇਂ, ਪਰ ਮੈਨੂੰ ਬਦਲਾਉਣਾ ਪਿਆ ਕਰੂ ਤੈਨੂੰ।" ਕਹਿੰਦੀ, "ਚੰਗਾ।" ਐਂ ਹੱਥ ਦਬਾ ਲਿਆ ਕਰੇ। ਉਹ ਜੇ ਐਂ ਚਾਰੇ ਪਾਵਿਆਂ ਦੇ ਨਾਲ ਹੱਥ ਦੇ ਦਾਰੇ ਦਾ, ਕਹਿੰਦਾ ਵੀ ਹੁਣ ਮੇਰਾ ਹੱਥ ਅੰਬ ਗਿਆ, ਹੁਣ ਮੈਨੂੰ ਕੱਢ ਲੈਣ ਦੇ, ਦੂਜੇ ਥੱਲੇ ਰੱਖ ਲੈ। ਚਾਰੇ ਇੱਟਾਂ ਰਸਕਾ ਲਈਆਂ। ਉਹ ਬਾਂਹ ਫੜਾ ਦਿਆ ਕਰੇ, ਇੱਕ ਬਾਂਹ ਆਪਦੀ ਥੱਲੇ ਉਸੇ ਨੂੰ ਫੜਾਇਆ ਕਰੇ, ਵੱਢੀ ਵੀ ਬਾਂਹ ਨੂੰ ਹੀ। ਤਾਂ ਕਹਿੰਦਾ ਵੀ ਤੇਰੇ ਕੋਲੇ ਮੇਰੀ ਬਾਂਹ ਫੜੀ ਵੀ ਹੈ? ਕਹਿੰਦੀ, "ਹਾਂ ਜੀ।" ਕਹਿੰਦਾ, "ਫੇਰ ਯਾਰ ਤਾਂ ਜਾਂਦੇ ਨਾ।" ਚਾਰੇ ਇੱਟਾਂ ਲੈ ਕੇ ਲੋਪ ਹੋ ਗਿਆ। ਚਾਰੇ ਇੱਟਾਂ ਘਰੇ ਰੱਖਤੀਆਂ। ਕਹਿੰਦਾ ਵੀ ਚੋਰ ਬੇਸਵਾ, ਕਹਿੰਦੀ, "ਚੋਰ ਸ਼ਹਿਰ 'ਚ ਹੈ, ਪਰ ਮੈਨੂੰ ਧਿਆਉਂਦਾ ਨਹੀਂ। ਮੇਰੀ ਭਿਆਂ ਹੈ।" ਅੱਛਾ ਜੀ। ਜਿਹੜੀ ਉਹ ਤੋਂ ਵੱਡੀ ਬੇਸਵਾ ਇੱਕ ਹੋਰ ਸੀ, ਉਹ ਕਹਿੰਦੀ, "ਜੀ ਮੈਂ ਫੜ ਸਕਦੀ ਹਾਂ।" ਉਹ ਕਹਿੰਦੀ, "ਤੂੰ ਫੜ ਸਕਦੀ ਹੈ?" ਕਹਿੰਦੀ, "ਹਾਂ।" ਕਹਿੰਦਾ, "ਫਿਰ ਕਿਵੇਂ ਫੜੇਂਗੀ?" ਕਹਿੰਦੀ, "100 ਊਠ ਲਿਆਓ।
ਅੱਛਾ ਜੀ।
100 ਊਠ ਦੇ ਉੱਤੇ ਨਾ ਭਾੜਾ ਲੱਦ ਦਿਓ, ਕਿਸੇ ਦੇ ਖੰਡ, ਕਿਸੇ ਦੇ ਗੁੜ, ਕਿਸੇ ਦੇ ਰੁਪਈਏ।"
ਕਹਿੰਦੀ, ਇੱਕ ਜਾਣੀ ਤਾਂ ਮੂਹਰੇ ਬੈਠੂਗੀ ਊਠ ਦੇ, ਇੱਕ ਜਾਣੀ ਪਿੱਛੇ ਹੋਊ।
ਅੱਛਾ ਜੀ।
ਜੇ ਤਾਂ ਚੋਰ ਨੇ ਚੋਰੀ ਕਰ ਊਠ ਖੋਹ ਲਿਆ, ਫੇਰ ਤਾਂ ਉਹ ਤਕੜਾ ਹੈ। ਤੇ ਜੇ ਅਸੀਂ ਫੜ ਲਿਆ, ਤਾਂ ਫੇਰ ਤੈਨੂੰ ਜਿਹੀ ਮਰਜ਼ੀ ਉਹਨੂੰ ਸਜ਼ਾ ਦੇ, ਅਸੀਂ ਇਨਾਮ ਖਨਾਮ ਲਵਾਂਗੀਆਂ।
ਅੱਛਾ ਜੀ।
ਉਹ ਕਹਿੰਦੇ, ਠੀਕ ਹੈ। ਰਾਤ ਦਾ ਟਾਈਮ ਆ ਗਿਆ। ਸਰੋਤੇ ਜਨੋ, ਹੁਣ ਊਠਾਂ ਦੀ ਲਾਰ ਬੰਨ੍ਹਤੀ।
ਅੱਛਾ ਜੀ।
ਊਠਾਂ ਦੀ ਪੂਛ ਨਾਲ ਊਠ ਬੰਨ੍ਹੀ ਜਾਂਦੇ ਹੁੰਦੇ ਨੇਗੇ ਅੱਗੇ ਭਾੜੇ। ਤੁਸੀਂ ਤਾਂ ਦੇਖੇ ਨਹੀਂ, ਮੈਂ ਦੇਖੇ ਨੇ, ਕੰਮ ਬਹੁਤ ਦੇਖੇ ਨੇਗੇ। ਅੱਗੇ ਊਠਾਂ ਤੇ ਭਾੜੇ ਆਉਂਦੇ, ਹੁਣ ਤਾਂ ਠੇਲੇ, ਟਰੈਕਟਰ, ਵੱਡੀਆਂ ਚੀਜ਼ਾਂ ਬਣ ਗਈਆਂ, ਹੋਰ ਮਸ਼ੀਨਰੀ ਦਾ ਯੁੱਗ ਆ ਗਿਆ। ਅੱਗੇ ਊਠਾਂ ਦੇ ਉੱਤੇ ਹੀ ਭਾੜਾ ਢੋਂਦੇ ਸਾਰੇ ਲੋਕ ਬਾਹਰੋਂ।
ਅੱਛਾ ਜੀ।
ਸਾਰੇ ਸ਼ਹਿਰ ਦੇ ਵਿੱਚ ਦੀ ਗੇੜਾ ਦਿੰਦੇ ਫਿਰਦੇ ਨੇ। ਜਦੋਂ ਗੇੜਾ ਦਿੰਦੇ ਫਿਰਦੇ ਨੇ ਤਾਂ ਕਹਿੰਦੇ ਵੀ ਇਹ ਸ਼ਹਿਰਾਂ ਦੇ ਵਿੱਚ ਮੋੜ ਆਉਂਦੇ ਨੇ ਨਾ, ਦਾਰਾ ਤਾਂ ਇੱਕ ਮੋੜ ਦੇ ਉੱਤੇ ਲੁਕ ਕੇ ਖੜ੍ਹ ਗਿਆ।
ਹਾਂ ਜੀ। ਅੱਛਾ ਜੀ।
ਜਿਉਂ ਮੋੜ ਦੇ ਉੱਤੇ ਲੁਕ ਕੇ ਖੜ੍ਹ ਗਿਆ, ਉਹਨੇ ਬੋਚਕ ਦੇਣੇ ਊਠ ਦੀ ਮੁਹਾਰ ਖੋਲ੍ਹ ਲਈ ਪੂਛ ਨੂੰ, ਦੂਜੇ ਊਠ ਦੀ ਮੁਹਾਰ ਬੰਨ੍ਹਤੀ, ਊਠ ਨੂੰ ਰਿਸਕਾ ਲਿਆ।
ਠੀਕ ਹੈ ਜੀ।
ਰਿਸਕਾ ਕੇ ਉਹ ਮੋੜ ਦੇ ਨਾਲ ਹੀ ਮੋੜ ਕੇ ਲੈ ਗਿਆ। ਜਿਉਂ ਮੋੜ ਕੇ ਲੈ ਗਿਆ ਤੇ ਦਾਰਾ ਤਾਂ ਆਪਦੇ ਘਰ ਕੋਲੇ ਲੈ ਗਿਆ ਊਠ ਨੂੰ। ਜਿਹੜਾ ਉਹਦੇ ਉੱਤੇ ਮਾਲ ਗਦਾਮ ਲੱਦਿਆ ਸੀ ਨਾ, ਉਹ ਤਾਂ ਲੋਪ ਖੋਲ੍ਹ ਲਿਆ। ਹੁਣ ਘਰ ਭੀੜਾ ਹੈ, ਬਾਹਰ ਭੀੜਾ ਹੈ, ਊਠ ਵੱਡਾ ਹੈ।
ਅੱਛਾ ਜੀ।
ਊਠ ਅੰਦਰ ਵੜ ਨਹੀਂ ਸਕਦਾ।
ਹਾਂ।
ਦਾਰੇ ਨੇ ਤਾਂ ਊਠ ਦਾ ਗਲ ਵੱਢਤਾ।
ਅੱਛਾ ਜੀ।
ਗਲ ਵੱਢ ਕੇ ਜਿਹੜੇ ਉਹਦੇ ਹੱਡ ਪੈਰ ਸੀ, ਉਹ ਤਾਂ ਵੱਢ ਵੱਢ ਕੇ ਹੱਡਾਂ ਰੋੜੀ ਸਿੱਟਿਆ।
ਹਾਂ।
ਤੇ ਕਹਿੰਦਾ ਜੀ, ਊਠ ਜਿਉਂ ਆਈ ਠਗਣੀ ਤੜਕੇ, ਤੇ ਉਹਨੇ ਦੇਖਿਆ ਵੀ ਜਿੱਥੇ ਊਠ ਗਿਆ ਹੋਊ, ਉੱਥੇ ਪੈੜ ਤੇ ਲੱਗ ਗਈਆਂ। ਪੈੜ ਤੇ ਲੱਗਿਆ, ਦਾਰੇ ਦੇ ਘਰ ਕੋਲੇ ਆ ਕੇ ਵੇਖ ਲਾ, ਊਠ ਦੀ ਪੈੜ ਲੋਪ ਹੋ ਗਈ।
ਹਾਂ।
ਤੇ ਨਿਸ਼ਾਨੀ ਲਾ ਆਈ ਠਗਣੀ ਆਪਦਿਆਂ ਨੇ। ਕਹਿੰਦੇ ਜੀ, ਉੱਥੇ ਖੂਨ ਦਾ ਛਿੱਟਾ ਮਾਰਿਆ ਵਾ ਮੇਰਾ ਘਰ ਤੇ। ਉਹ ਘਰ ਦੇ ਵਿੱਚ ਪੁਲਿਸ ਜਾ ਕੇ ਫੜ ਲਏ ਚੋਰ ਨੂੰ। ਦਾਰੇ ਦੇ ਕੋਲ ਤਾਂ ਲਹੂ ਦੀਆਂ ਬਾਲਟੀਆਂ ਭਰੀਆਂ ਪਈਆਂ ਸੀ ਊਠ ਦੇ ਖੂਨ ਦੀਆਂ। ਉਹ ਤਾਂ ਚੱਕੀ ਬਾਲਟੀ, ਐਂ ਕੂਚਲਾ ਜਿਹਾ ਲੈ ਲਿਆ, ਐਂ ਮਾਰਦਾ ਫਿਰੇ, ਸਾਰੇ ਸ਼ਹਿਰ ਦੇ ਵਿੱਚ ਹੀ ਮਾਰਤਾ। ਜਦੋਂ ਸਾਰੇ ਸ਼ਹਿਰ 'ਚ ਮਾਰਤਾ, ਜਦੋਂ ਪੁਲਿਸ ਵਾਲਿਆਂ ਨੂੰ ਹੁਕਮ ਦਿੱਤਾ, ਜਿਹੜੇ ਮੁਹੱਲੇ ਦੇ ਵਿੱਚ ਵੜਨ, ਸਾਰੇ ਖੂਨ ਹੀ ਖੂਨ ਲੱਗਿਆ ਪਿਆ। ਹੁਣ ਦਿਨ ਆਉਣਗੇ ਹੋਲੀ ਦੇ, ਆਹ ਹੋਲਾ ਮਹੱਲਾ ਆਊ ਨਾ, ਉਦੋਂ ਕੰਧਾਂ ਦੇ ਉੱਤੇ ਵੀ ਰੋਗਨ ਰੰਗ ਸਿੱਟੇ ਪਏ ਹੁੰਦੇ ਆ ਬੱਚਿਆਂ ਦੇ।
ਹਾਂਜੀ, ਹਾਂਜੀ।
ਅੱਗੇ ਤਾਂ ਪੱਕੇ ਰੰਗ ਹੁੰਦੇ ਲਾਲ ਗੁਲਾਲ, ਦਸਵੇਂ ਪਾਤਸ਼ਾਹ ਨੇ ਲਾਲ ਗੁਲਾਲ ਰੰਗ ਖੇਡਿਆ, ਕਦੋਂ ਖੇਡਿਆ ਉਹ ਵੀ ਤੁਹਾਨੂੰ ਦੱਸੂੰ ਮਾੜੀ ਜਿਹੀ ਗੱਲ।
ਉਹ ਦੇਖ ਕੇ ਕਹਿਣ ਲੱਗੇ, ਕਹਿੰਦੇ ਵੀ ਇਹ ਤਾਂ ਕਿਹਨੂੰ ਫੜ ਗਏ? ਹਾਂ। ਇਹ ਸਾਰੇ ਸ਼ਹਿਰ ਦੇ ਵਿੱਚ ਮੈਲਾ ਈ ਮੈਲਾ ਲੱਗਿਆ ਪਿਆ। ਹਾਂ। ਕਹਿੰਦੇ ਵੀ ਠੱਗਣੀਆਂ ਝੂਠੀਆਂ ਪਾ ਤੀਆਂ। ਅੱਛਾ। ਰਾਜਾ ਕਹਿੰਦਾ ਵੀ ਇਹ ਚੋਰ ਨਹੀਂ ਫੜਿਆ ਜਾਂਦਾ। ਕਹਿੰਦਾ ਚੋਰ ਬਹੁਤ ਬਦਮਾਸ਼ ਹੈ, ਪੱਕਾ ਹੈ। ਹਾਂ। ਕਿਉਂ ਗੱਲਾਂ ਦਿਨੇ ਸੁਣ ਜਾਂਦਾ, ਰਾਤ ਨੂੰ ਚੋਰੀ ਕਰਦਾ। ਹਾਂ। ਰਾਜਾ ਕਹਿੰਦਾ ਵੀ ਜੇ ਚੋਰ ਚੋਰੀ ਮੰਨ ਜੇ, ਹਾਂ, ਆਪਦੇ ਆਪ, ਹਾਂ, ਮੈਂ ਉਹਨੂੰ ਅੱਧਾ ਰਾਜ ਦੇਵਾਂ।
ਅੱਛਾ ਜੀ।
ਮੈਂ ਅੱਧਾ ਰਾਜ ਦੇਵਾਂ ਉਹਨੂੰ।
ਹਾਂ, ਹਾਂ।
ਕਹਿੰਦਾ ਵੀ ਠੀਕ ਹੈ। ਕਹਿੰਦਾ ਬਾਂਹ ਖੜ੍ਹੀ ਕਰ ਦੇ ਮੇਰੀ ਸਭਾ ਦੇ ਵਿੱਚ ਆ ਕੇ। ਹਾਂ। ਸਾਰੀ ਪਬਲਿਕ ਵੇਖ ਲਾ, ਤੇ ਬਥੇਰਿਆਂ ਤੇ ਕੁੱਟਾਂ ਪਈਆਂ ਵਿਚਾਰਿਆਂ ਤੇ, ਚੋਰਾਂ ਤੇ। ਹਾਂ। ਰਾਜਾ ਦੇ ਕੋਲੇ ਜਾ ਕੇ ਦਾਰੇ ਨੇ ਬਾਂਹ ਖੜ੍ਹੀ ਕਰਤੀ। ਕਹਿੰਦਾ ਬਾਦਸ਼ਾਹ, ਤੇਰਾ ਚੋਰ ਮੈਂ ਆਂ।
ਅੱਛਾ ਜੀ।
ਕਹਿੰਦਾ ਥੈਲੀਆਂ? ਕਹਿੰਦਾ ਆਹ ਪਈਆਂ। ਕਹਿੰਦਾ ਜਿਹੜੀਆਂ ਚਾਰ ਇੱਟਾਂ ਕੱਢੀਆਂ ਸੀ? ਕਹਿੰਦਾ ਆਹ ਸੀ। ਹਾਂ। ਕਹਿੰਦਾ ਫਿਰ ਇਹ ਤੋਂ ਬਾਂਹ ਕਿਵੇਂ ਛਡਾ ਕੇ ਭੱਜਿਆ? ਹਾਂ। ਉਹ ਠੱਗਣੀ ਕਹਿੰਦੀ ਨਾ ਬਾਂਹ ਵੱਢ ਕੇ ਭੱਜ ਗਿਆ। ਕਹਿੰਦੀ ਜੀ ਮੇਰੀਆਂ ਤਾਂ ਦੋਹੇਂ ਬਾਹਾਂ ਸਾਬਤ ਦੇਖ ਲਓ। ਹਾਂ। ਉਹ ਤਾਂ ਕਹਿੰਦਾ ਮੈਂ ਤੇਲੀ ਦੀ ਬਾਂਹ ਵੱਢ ਕੇ ਲਿਆਇਆ ਸੀ। ਹਾਂ। ਤੇ ਇਹਦੇ ਇੱਟਾਂ ਮੈਂ ਚਾਰੇ ਤੇ ਰਸਕਾ ਲਿਆ, ਮੈਂ ਕਹਿੰਦਾ ਵੀ ਮੇਰੇ ਜਦੋਂ ਅੰਬ ਜਾ ਕਰੇ ਨੇ ਪਾਵੇ ਥੱਲੇ ਬਾਂਹ ਰਖਾ ਲਿਆ ਕਰੇ, ਮੈਂ ਉਹ ਇੱਟ ਕੱਢ ਲਿਆ ਕਰਾਂ। ਰਾਜਾ ਦੇਖ ਕੇ ਭੱਜ ਕੇ ਚੋਰ ਨੂੰ ਜੱਫੀ ਪਾ ਲਈ। ਕਹਿੰਦਾ ਅੱਜ ਤੋਂ ਤੂੰ ਮੇਰਾ ਵਜ਼ੀਰ। ਹਾਂ। ਆਹੋ। ਵੀ ਜਿਹੜਾ ਬੰਦਾ ਚੋਰੀ ਕਰਕੇ ਮੰਨ ਜੇ, ਸੱਚ ਦੱਸ ਦੇ, ਹਾਂ, ਸੱਚ ਦੀ ਸੱਚਾਈ ਵੀ ਹੁੰਦੀ ਹੈ, ਸਮਝ ਗਏ? ਆਹੋ ਜੀ। ਤੇ ਉਹਦਾ ਦਿਮਾਗ ਬਹੁਤ ਹੈ। ਜਿੰਨੇ ਅਫਸਰਸ਼ਾਹੀ ਹੈ ਨਾ ਹੁਣ ਵੀ, ਹਾਂ, ਰਾਜੇ ਰਾਣੇ ਹੈ, ਜਿਹੜੇ ਡਿਪਟੀ ਹੈ, ਹਾਂ, ਜੱਜ ਨੇ, ਇਹ ਚੋਰਾਂ ਤੋਂ ਕੰਮ ਲੈਂਦੇ ਨੇ।
ਅੱਛਾ ਜੀ।
ਹੁਣ ਵੀ ਲੈਂਦੇ ਨੇ। ਹਾਂ। ਜਿਹੜਾ ਤਾਂ ਕੋਈ ਖੂਨੀ ਬੰਦਾ, ਆਹੋ, ਖੂਨ ਦੇ ਵਿੱਚ ਕੈਦ ਹੋ ਜੇ ਜਾਂ ਕਿਸੇ ਚੋਰੀ 'ਚ ਫਸ ਜੇ, ਉਹਨੂੰ ਫਿਰ ਉਹਨੂੰ ਪੁੱਛਦੇ ਆ, ਤੂੰ ਯਾਰ ਫੀਮ ਵੇਚਣ ਲੱਗ ਜਾ, ਮੇਰੀ ਫੀਮ ਹੈ, ਤੂੰ ਵੇਚ ਲਾ। ਹਾਂ। ਨਹੀਂ ਤਾਂ ਉਹਨੂੰ ਧੜੇਦਾਰ ਬਣਾ ਦਿੰਦੇ, ਨਹੀਂ ਆਪ ਬਣ ਜਾਂਦੇ ਨੇ। ਤੇ ਇਹ ਕੰਮ ਇਹ ਚੱਲਦਾ ਹੈ। ਚੋਰਾਂ ਤੋਂ ਬਿਨਾਂ ਇਹਨਾਂ ਦੀ ਗੱਡੀ ਚੱਲਦੀ ਨਹੀਂ।
ਸਹੀ ਗੱਲ ਹੈ।
ਇਹ ਬਣਾਏ ਕੀ, ਇਹ ਚੋਰ ਹੁੰਦੇ ਨੇ। ਇਹ ਬਣਾਏ ਵੇ ਕਿਹਦੇ ਹੁੰਦੇ ਨੇ? ਇਹ ਅਫਸਰਾਂ ਦੇ।
ਹਾਂ ਜੀ, ਹਾਂ।
ਕਿਉਂ, ਚੰਗੀ ਲੱਗੀ ਗੱਲ?